ਸਾਡੇ ਪਿੰਡ ਦੇ ਵਿੱਚ ਹੀ ਕਰੋੜਾਂ ਰੁਪਈਏ ਦਾ ਘਪਲਾ ਹੋਇਆ। ਇਹ ਸਾਰੀ ਉੱਪਰੋਂ ਤਕੜੀ ਸਿਆਸੀ ਪਾਰਟੀਆਂ ਜੋ ਝਾੜੂ ਵਾਲੇ ਨੇ, ਇਹਨਾਂ ਦੀ ਸਹਾਇਤਾ ਉੱਤੇ ਸਾਰਾ ਇਹ ਕੰਮ ਹੋਇਆ, ਜਿਹਦੇ ਵਿੱਚ ਕਰੋੜਾਂ ਦਾ ਘਪਲਾ ਹੋਇਆ। 2021 ਦੇ ਵਿੱਚ ਸਾਡੇ ਵਿਧਾਇਕ ਸੀਗੇ ਐਮਐਲਏ ਸਾਹਿਬ ਨਾਗਰਾ ਸਾਹਿਬ, ਉਹਨਾਂ ਨੇ ਇੱਕ ਐਫਡੀ ਤਿਆਰ ਕਰਾਈ ਸੀਗੀ ਜੀ, ਜੋ ਸਾਡੀ ਜ਼ਮੀਨ ਰਿਕਵਾਇਰ ਹੋਈ ਸੀਗੀ ਔਰ ਉਹਦਾ 52 ਕਰੋੜ ਰੁਪਈਆ ਮੂਲ ਰਾਸ਼ੀ ਸੀਗੀ ਜਿਹੜੀ ਜਿਹਦੀ ਐਫਡੀ ਤਿਆਰ ਹੋਈ, ਜਿਹਦਾ ਤਕਰੀਬਨ 1 ਸਾਲ ਦਾ 4.5 ਕਰੋੜ ਰੁਪਈਆ ਵਿਆਜ ਆਉਂਦਾ ਸੀਗਾ। ਇਹ 2022 ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਆ ਗਈ ਤੇ ਇਹਨਾਂ ਨੇ ਉਹ ਪੈਸੇ ਕਣੀ ਅੱਖ ਰੱਖੀ ਪੂਰੀ ਐਮਐਲਏ ਨੇ। ਤੇ ਹੁਣ ਇਹਨਾਂ ਨੇ ਜਦੋਂ ਪੰਚਾਇਤੀ ਚੋਣਾਂ ਹੋਈਆਂ, ਇਹਨਾਂ ਨੇ ਆਪਣੇ ਬੰਦੇ ਜਿਹੜੇ ਖਾਸ ਸੀਗੇ ਇਹਨਾਂ ਦੇ, ਬਿਨਾਂ ਚੋਣ ਤੋਂ ਆਪਣੀ ਪੰਚਾਇਤ ਇਹਨਾਂ ਨੇ ਇੱਥੇ ਬਣਾ ਲਈ, ਸਿਰਫ ਪੈਸਿਆਂ ਦੇ ਮਾਰੇ ਨੇ ਵੀ ਪੰਚਾਇਤ ਦੇ ਪੈਸੇ ਅਸੀਂ ਖਾ ਸਕੀਏ। ਸਾਡੇ ਕਾਗਜ਼ ਇਹਨਾਂ ਨੇ ਸਾਰਿਆਂ ਦੇ ਬਣਾਤੇ, ਇਹਨਾਂ ਨੇ ਪੰਚਾਇਤ ਆਪਣੀ ਖੜੀ ਕਰ ਲਈ ਤੇ ਉਹਦੇ ਵਿੱਚੋਂ ਇਹਨਾਂ ਨੇ ਇਸ ਟਾਈਮ ਕਰੋੜਾਂ ਰੁਪਈਏ ਦਾ ਘਪਲਾ ਹੋਇਆ। 52 ਕਰੋੜ ਦੇ ਰਾਸ਼ੀ ਸੀਗੀ ਸਾਰੀ, ਜਿਹਦੇ ਵਿੱਚੋਂ 28 ਕਰੋੜ 21 ਲੱਖ 91 ਹਜ਼ਾਰ ਰੁਪਈਆ ਨਿਕਲ ਚੁੱਕਿਆ। ਅਸੀਂ ਇਹ ਚਾਹੁੰਦੇ ਵੀ ਉਹ ਐਫਡੀ ਟੁੱਟ ਕਿਵੇਂ ਗਈ। ਦੇਖੋ ਜੀ, ਇਹ 2022 ਤੋਂ ਜਿੱਥੋਂ ਇਹ ਸਰਕਾਰ ਬਣੀ ਆ, ਆ ਪੰਚਾਇਤ ਆ, ਆ ਦੇਖ ਲਓ ਸੜਕਾਂ ਦਾ ਹਾਲ ਕੀ ਆ। ਪਿੰਡ ਦੇ ਵਿੱਚ ਜੇ 1 ਰੁਪਈਆ ਲੱਗਿਆ ਹੋਵੇ ਵਿਕਾਸ ਦਾ। ਹਾਂ, ਇੱਕ ਚੀਜ਼ ਦਾ ਵਿਕਾਸ ਹੋਇਆ, ਪੰਚਾਇਤ ਦੇ ਜਿੰਨੇ ਸਰਪੰਚ ਤੇ ਪੰਚ ਨੇ, ਇਹਨਾਂ ਦਾ ਵਿਕਾਸ ਜ਼ਰੂਰ ਹੋਇਆ। ਕੱਲੇ ਕੱਲੇ ਘਰ ਗੱਡੀ ਖੜੀ ਆ, ਸਕਾਰਪੀਓ ਨੇ, ਕਾਲੇ ਰੰਗ ਦੀਆਂ ਗੱਡੀਆਂ ਨੇ, ਬੁਲਟ ਲਏ ਨੇ ਇਹਨਾਂ ਨੇ, ਆਈਫੋਨ 1.5-1.5 ਲੱਖ ਦੇ ਲਏ ਨੇ, ਪਲਾਟ ਲਏ ਨੇ ਇਹਨਾਂ ਨੇ, ਚੰਡੀਗੜ੍ਹ ਦੇ ਵਿੱਚ ਵੀ ਲਏ ਨੇ, ਸਰਹੰਦ ਵੀ ਪਲਾਟ ਨੇ ਇਹਨਾਂ ਦੇ। ਇਹ ਕਿੱਥੋਂ ਆਏ ਜੀ? ਅਸੀਂ ਤਾਂ ਚਾਹੁੰਦੇ ਹਾਂ ਜੀ ਇੱਥੇ ਪੂਰੀ ਵਿਜੀਲੈਂਸ ਇਨਕੁਆਇਰੀ ਕੀਤੀ ਜਾਵੇ ਇਹਨਾਂ ਦੀ, ਵੀ ਇਹਨੇ ਕੋਈ ਪੈਸਾ ਇਹ ਵਰਤਿਆ ਕਿਉਂ ਇਹਨਾਂ ਨੇ। ਇਹ ਪਹਿਲਾਂ ਤਾਂ ਐਫਡੀ ਜਿਹੜੀ 2027 ਦੇ ਵਿੱਚ ਟੁੱਟਣੀ ਸੀਗੀ, ਇਹ ਟੁੱਟ ਪਹਿਲਾਂ ਕਿਵੇਂ ਗਈ?
ਪੰਚਾਇਤ ਨੇ ਜੀ ਬਹੁਤ ਸਾਡਾ ਘਪਲਾਬਾਜ਼ੀ ਕਰ ਲਈ ਹੈ। ਸਾਨੂੰ ਇਹ ਨਹੀਂ ਪਤਾ ਲੱਗਣ ਦਿੱਤਾ। ਅਸੀਂ ਆਰਟੀਓ ਵੀ ਪਾ ਦਿੱਤੀਆਂ, ਬੀਡੀਓ ਕੋਲ ਵੀ ਪਾਈ ਹੈ, ਡੀਡੀਪੀਓ ਕੋਲ ਵੀ ਪਾਈ ਹੈ, ਸਾਨੂੰ ਆਰਟੀ ਦਾ ਕੋਈ ਮਸਲਾ ਨਹੀਂ ਹੱਲ ਹੋਇਆ। ਜੇ ਹਸਲਾ ਸਾਨੂੰ ਨਾ ਆਰਟੀਓ ਮਿਲੀ ਤਾਂ ਅਸੀਂ ਹੁਣ ਹਾਈ ਕੋਰਟ ਦਾ ਰੁਖ ਤਿਆਰ ਕਰਾਂਗੇ।
ਇਹ ਆਪਣਾ ਕਰੋੜਾਂ ਦਾ ਘਪਲੇ ਦਾ ਮਸਲਾ ਹੈ ਜੀ। ਸਾਡੇ ਪਿੰਡ ਦੀ ਜੋ ਜ਼ਮੀਨ ਵਿਕੀ ਸੀਗੀ, ਉਹਦੇ ਪੈਸੇ ਸੀਗੇ ਜਿਹੜੇ, ਉਹਨਾਂ ਦਾ ਘਪਲਾ ਹੋਇਆ ਜੀ।
ਕਿਹਨੇ ਕੀਤਾ?
ਤੇ ਪੰਚਾਇਤ ਨੇ ਜੀ।
ਅੱਛਾ, ਹੁਣ ਕੀ ਤੁਸੀਂ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੀ ਹੈ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਜੀ। ਸਾਨੂੰ ਸਾਡੇ ਪਿੰਡ ਦਾ ਪੈਸਾ ਵਾਪਸ ਹੋਣਾ ਚਾਹੀਦਾ ਜੀ। ਉਹਨਾਂ ਦੇ ਸਾਰੇ ਇਨਕੁਆਰੀ ਹੋਣੀ ਚਾਹੀਦੀ ਹੈ ਜੀ, ਪ੍ਰਾਪਰਟੀ ਦੀ, ਉਹਨਾਂ ਦੀ ਕੋਠੀਆਂ ਦੀ, ਸਭ ਕਾਸੇ ਦੀ।
ਸਰਪੰਚ ਪੰਚ ਸਾਹਿਬ ਇੱਕ।
ਪੰਚ ਸਰਪੰਚ ਸਾਹਿਬ ਇੱਕੋ ਨੇ ਜੀ, ਗਰੀਬਾਂ ਨੂੰ ਬਹੁਤ ਤੰਗ ਕਰਦੇ ਨੇ ਜੀ।
ਰਾਜਵਿੰਦਰ ਸਿੰਘ ਸਨ ਆਫ ਸਿੰਘ, ਪਿੰਡ ਵਜ਼ੀਰਾਬਾਦ।
ਇਹ ਜਿਹੜਾ ਪ੍ਰੇਮ ਸਿੰਘ ਹੈ ਜੀ, ਇਹਨੇ ਰਲ ਕੇ ਸਾਰੇ ਕੰਮ ਕਰਾਇਆ। ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਇਹਨੀ ਪ੍ਰਾਪਰਟੀ ਨਾਲ ਡੀਲ ਕਰਕੇ ਜੋ ਸਾਡਾ ਪਿੰਡ ਦਾ ਪੈਸਾ ਹੈ, ਇਹ ਵਸੂਲ ਕਰਕੇ ਸਾਨੂੰ ਵਾਪਸ ਦਿੱਤਾ ਜਾਵੇ। ਜਿਹੜਾ ਵੀ ਸਾਡੇ ਨਰੇਗਾ ਵਰਕਰ ਨੇ, ਇਹਨਾਂ ਨਾਲ ਇਕੱਠ ਕੀਤਾ ਜਾਂਦਾ ਜੀ, ਇੱਥੇ ਆਓ ਜੀ, ਤੁਹਾਨੂੰ ਬੂਟ ਮਿਲਣਗੇ, ਜੁੱਤੇ ਮਿਲਣਗੇ, ਤੇ ਸਾਈਨ ਕਰਾ ਕੇ ਜੀ ਇਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ। ਨਰੇਗਾ ਸਾਡੀਆਂ ਭੈਣਾਂ ਨੂੰ, ਮਾਵਾਂ ਮਾਤਾਵਾਂ ਨੂੰ। ਇੱਥੇ ਸੁਣਵਾਈ ਕੋਈ ਨਹੀਂ। ਜੇ ਕੋਈ ਸਾਡੇ ਵਰਗਾ ਬੋਲਦਾ ਤਾਂ ਉਹਨੂੰ ਧਮਕੀ ਦਿੱਤੀ ਜਾਂਦੀ ਹੈ ਵੀ ਤੇਰੀ ਹਿੱਕ ਨਹੀਂ ਕੱਢ ਦਾਂਗੇ ਜੀ ਅਸੀਂ। ਸ਼ਰੇਆਮ ਰਿਵਾਲਵਰ ਨੇ ਇਹਨਾਂ ਦੇ ਕੋਲ, ਕਿਸੇ ਗਰੀਬ ਬੰਦੇ ਕੋਲ ਚਲਾਉਣ ਨੂੰ ਸਾਈਕਲ ਨਹੀਂ, ਇਹ ਸਕਾਰਪੀਓ ਜੇ ਘਰ ਹੁੰਦਾ ਨਵੀਂ, ਇਹ ਜਦੇ ਕਢਾ ਲਿਆਉਂਦੇ ਨੇ ਜੀ। ਤੇ ਸਾਡੀ ਡਿਮਾਂਡ ਇਹ ਹੈ ਵੀ ਜਿੰਨਾ ਪੈਸਾ ਵਸੂਲ ਹੈ, ਇਹਨਾਂ ਦੀ ਪ੍ਰਾਪਰਟੀ ਅਟੈਚ ਕਰਕੇ ਸਾਡੇ ਪਿੰਡ ਦੀ ਜੋ ਜਾਇਦਾਦ ਦਾ ਪੈਸਾ ਰਿਕਵਰ ਹੋਇਆ, ਰਿਕਵਰ ਕਰਾਈ ਐਮਐਲਏ ਰਾਏ ਵਿੱਚ ਲਖਵੀਰ ਨੇ, ਜਿੰਨੇ ਵੀ ਅਫਸਰ ਨੇ ਨਾਲ ਇਹਨਾਂ ਦੇ, ਵੀ ਇਹਨਾਂ ਨੂੰ ਕਾਬੂ ਕੀਤਾ ਜਾਵੇ, ਕਾਬੂ ਕਰਕੇ ਇਹਨਾਂ ਇੱਥੇ ਬਿਆਨ ਲਏ ਜਾਣ ਤੇ ਸਾਡਾ ਪਿੰਡ ਦਾ ਵਜ਼ੀਰਾਬਾਦ ਦਾ ਪੈਸਾ ਉਹ ਜਿਹੜਾ ਵਾਪਸ ਕੀਤਾ ਜਾਵੇ ਗਰੀਬਾਂ ਦੇ ਕੰਮ।